ਅੱਜ ਪੰਜਾਬ ਭਰ ਦੇ PRTC ਡਿਪੂਆਂ ਤੇ ਜਥੇਬੰਦੀ ਦੇ ਸੱਦੇ ਤੇ PRTC ਕੱਚੇ ਮੁਲਾਜ਼ਮਾਂ ਵੱਲੋਂ 2 ਘੰਟੇ ਲਈ ਗੇਟ ਰੈਲੀ ਕੀਤੀ ਗਈ, ਜਿਸ ਤਹਿਤ ਅੱਜ ਫਰੀਦਕੋਟ ਡਿਪੂ ਦੇ ਬਾਹਰ ਵੀ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਗੇਟ ਰੈਲੀ ਕਰਕੇ ਮੈਨੇਜਮੈਂਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਪਰ ਕੋਈ ਸਾਰਥਕ ਨਤੀਜਾ ਸਾਹਮਣੇ ਨਹੀਂ ਆ ਰਿਹਾ।
ਸਾਡੀ ਅੱਜ ਦੀ ਗੇਟ ਰੈਲੀ ਦਾ ਮੁੱਖ ਮਕਸਦ ਇੱਕ ਤਾਂ ਚੰਡੀਗੜ੍ਹ ਡਿਪੂ ਦਾ GM ਪ੍ਰਸ਼ਾਸਨ ਜਿਹੜਾ ਲਾਇਆ ਹੋਇਆ ਸਾਡਾ GM ਪ੍ਰਸ਼ਾਸਨ ਮਨਿੰਦਰਪਾਲ ਸਿੰਘ ਸਿੱਧੂ, ਉਹ ਵਰਕਰਾਂ ਦੀ ਡਿਊਟੀਆਂ ਨੂੰ ਨਜਾਇਜ਼ ਤੌਰ 'ਤੇ ਤੰਗ ਪਰੇਸ਼ਾਨ ਕਰ ਰਿਹਾ, ਜਿਸ ਦਾ ਜਥੇਬੰਦੀ ਨੇ ਲਗਾਤਾਰ ਵਿਰੋਧ ਕਰ ਰਿਹਾ, ਪਰ GM ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਸਿਰਫ ਇੱਕ ਜਥੇਬੰਦੀ ਦੂਜੀ ਜਥੇਬੰਦੀ ਨੂੰ ਪ੍ਰਮੋਟ ਕਰਨ ਖਾਤਰ ਵਰਕਰਾਂ ਦੀ ਡਿਊਟੀਆਂ ਨੂੰ ਅਪਸੈਟ ਕੀਤਾ ਜਾ ਰਿਹਾ, ਜਿਸ ਸੰਬੰਧ 'ਚ ਅਸੀਂ ਲਗਭਗ 5-6 ਮੀਟਿੰਗਾਂ GM ਪ੍ਰਸ਼ਾਸਨ ਨਾਲ ਡਿਪੂ ਕਮੇਟੀਆਂ ਤੇ ਸਾਡੀ ਸੂਬਾ ਕਮੇਟੀ ਕਰ ਚੁੱਕੀ ਹੈ, ਪਰ GM ਪ੍ਰਸ਼ਾਸਨ ਦੇ ਕੰਨਾਂ 'ਤੇ ਜੂੰ ਨਹੀਂ ਸਰਕੀ, ਕਿਉਂਕਿ GM ਪ੍ਰਸ਼ਾਸਨ ਨਹੀਂ ਚਾਹੁੰਦਾ ਵੀ ਸਰਕਾਰ ਨਾਲ ਸਾਡੀਆਂ ਲਗਾਤਾਰ ਨਿਰੰਤਰ ਮੀਟਿੰਗਾਂ ਚੱਲ ਰਹੀਆਂ ਵੀ ਇਹ ਕੱਚੇ ਮੁਲਾਜ਼ਮ ਕਿਤੇ ਪੱਕੇ ਨਾ ਹੋ ਜਾਣ। GM ਪ੍ਰਸ਼ਾਸਨ ਪਤਾ ਨਹੀਂ ਕੀ ਮਨ 'ਚ ਰੰਜਿਸ਼ ਰੱਖ ਕੇ ਬੈਠਾ, ਉਹ ਸਾਡੇ ਵਰਕਰਾਂ ਨੂੰ ਨਜਾਇਜ਼ ਤੌਰ 'ਤੇ ਤੰਗ ਪਰੇਸ਼ਾਨ ਕਰ ਰਿਹਾ। ਇਹ ਸਾਡੀ ਗੇਟ ਰੈਲੀ ਦਾ ਮੁੱਖ ਮਕਸਦ। ਦੂਜਾ ਸਾਡਾ ਮੁੱਖ ਮਕਸਦ ਇਹ ਸੀ, ਸਾਡੀ ਪਿਛਲੀ ਮੀਟਿੰਗਾਂ ਦੌਰਾਨ ਇੱਕ ਅਪੀਲ ਰਿਜੈਕਟ ਵਾਲੇ ਮੁੰਡਿਆਂ ਦੀਆਂ ਬਹਾਲੀ ਦਾ ਮੁੱਦਾ ਉਠਾਇਆ ਸੀ ਵੀ ਇਹਨਾਂ ਨੂੰ ਇੱਕ ਟਾਈਮ ਮੌਕਾ ਦਿੱਤਾ ਜਾਵੇ, ਪਰ ਸਰਕਾਰ ਨੇ ਸਾਡੇ MD ਨੂੰ ਕਹਿ ਦਿੱਤਾ ਵੀ ਤੁਸੀਂ ਇਹਨਾਂ ਨੂੰ ਬਹਾਲ ਕਰ ਦਿਓ, ਪਰ GM ਪ੍ਰਸ਼ਾਸਨ ਫਿਰ ਉੱਥੇ ਇੱਕਾ ਬਣਿਆ ਹੋਇਆ। ਉਹਨੇ ਸਿਰਫ ਇੱਕ ਲੈਟਰ ਜਾਰੀ ਕਰਕੇ ਕਹਿ ਤਾ ਵੀ ਬਲੈਕ ਲਿਸਟ ਨੂੰ ਬਹਾਲ ਕਰ ਦਿਓ, ਪਰ ਅਪੀਲ ਰਿਜੈਕਟ ਵਾਲੇ ਬਹਾਲ ਨਹੀਂ ਕਰਨੇ। ਜਦੋਂ ਸਰਕਾਰ ਨੇ ਕਹਿ ਤਾ ਵੀ ਸਾਰਿਆਂ ਨੂੰ ਇੱਕ ਵਾਰ ਮੌਕਾ ਦੇ ਦਿਓ, ਪਰ ਸਿੱਧੂ GM ਦੀ ਧੌਣ 'ਚ ਕਿੱਲਾ ਇਹ ਆ ਵੀ ਮੈਂ ਇਹਨਾਂ ਨੂੰ ਬਹਾਲ ਨਹੀਂ ਕਰਨਾ, ਕਿਉਂਕਿ 110-15 ਮੁੰਡੇ ਆ, ਇਹਨਾਂ ਦਾ ਬਹਾਲ ਹੋਣਾ ਬਣਦਾ, ਕਿਉਂਕਿ ਪਿਛਲੀਆਂ ਸਰਕਾਰਾਂ ਦੌਰਾਨ ਇਹ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਗਿਆ। ਸਿਰਫ 10 15 15 ਰੁਪਏ ਦੀਆਂ ਚਾਰ ਰਿਪੋਰਟਾਂ ਮਿਲਾ ਕੇ ਇਹਨਾਂ ਨੂੰ ਬਲੈਕ ਲਿਸਟ ਕਰਕੇ ਉਦੋਂ ਬਾਅਦ ਇਹਨਾਂ ਅਪੀਲ ਲਾਈ, ਇਹਨਾਂ ਦੀ ਅਪੀਲ ਨੂੰ ਰਿਜੈਕਟ ਕਰ ਦਿੱਤਾ ਗਿਆ। ਇਹ ਨਾ ਇਨਸਾਫੀ, ਅਸੀਂ ਇਸ ਨਾ ਇਨਸਾਫੀ ਖਿਲਾਫ ਅੱਜ ਗੇਟ ਰੈਲੀ ਕਰਨ ਜਾ ਰਹੇ ਹਾਂ। ਜੇਕਰ ਸਾਡੀਆਂ ਇਹਨਾਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਆਉਣ ਵਾਲੇ 5 ਤਰੀਕ ਨੂੰ GM ਪ੍ਰਸ਼ਾਸਨ ਦੇ ਘਰ ਦਾ ਘਿਰਾਓ ਕਰਾਂਗੇ, ਜਿਹਦੀ ਜ਼ਿੰਮੇਵਾਰ PRTC ਦੀ ਪੂਰੀ ਦੀ ਪੂਰੀ ਮੈਨੇਜਮੈਂਟ ਹੋਵੇਗੀ।
ਪ੍ਰਧਾਨ ਜੀ, ਤੁਹਾਡੀਆਂ ਸਰਕਾਰਾਂ ਦੇ ਨਾਲ ਬਹੁਤ ਵਾਰ ਮੀਟਿੰਗਾਂ ਹੋ ਚੁੱਕੀਆਂ, ਕੀ ਨਿਬੇੜਾ ਹੋਇਆ ਸਰ ਇਹਦੇ ਵਿੱਚ?
ਸਾਡੀਆਂ ਸਰਕਾਰ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਮੀਟਿੰਗਾਂ ਹੋ ਰਹੀਆਂ, ਪਰ ਪਿਛਲੀ ਸਾਡੇ ਜੋ ਵਿਧਾਨ ਸਭਾ ਚੋਣ ਆਈ ਸੀ, ਜਿਮਨੀ ਚੋਣ ਜਲੰਧਰ ਦੀ, ਉਸ ਦੌਰਾਨ ਸਾਡੀ ਇੱਕ ਮੀਟਿੰਗ ਹੋਈ ਸੀ ਮੁੱਖ ਮੰਤਰੀ ਨਾਲ ਪੈਨਲ ਮੀਟਿੰਗ। ਉੱਥੇ ਸਰਕਾਰ ਨੇ ਸਾਡੇ ਤੋਂ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਅਤੇ ਉਸ ਇੱਕ ਮਹੀਨੇ ਦੌਰਾਨ ਸਰਕਾਰ ਨੇ ਕਿਹਾ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਲਾਗੂ ਕਰ ਦਾਂਗੇ, ਪਰ ਉਹ ਇੱਕ ਮਹੀਨਾ ਹੁਣ ਲਗਭਗ ਕੰਪਲੀਟ ਹੋ ਚੁੱਕਿਆ। ਲਗਭਗ ਉਸ ਤੋਂ ਬਾਅਦ ਸਾਡੀਆਂ 5-6 ਫਿਰ ਪੈਨਲ ਮੀਟਿੰਗਾਂ ਹੋ ਚੁੱਕੀਆਂ। ਸਾਨੂੰ ਆਸ ਆ ਵੀ ਸਾਡਾ ਲਗਭਗ 15-20 ਦਿਨ ਦੇ ਵਿੱਚ ਵਿੱਚ ਸਾਡਾ ਕੋਈ ਨਾ ਕੋਈ ਹੱਲ ਹੋਊਗਾ।
ਇਸੇ ਤਰ੍ਹਾਂ ਬਠਿੰਡਾ ਵਿੱਚ ਵੀ PRTC ਡਿਪੂ ਵਿੱਚ ਅੱਜ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਗੇਟ ਰੈਲੀ ਕੀਤੀ ਗਈ। ਉਨ੍ਹਾਂ ਕਿਹਾ ਕਿ ਚੰਡੀਗੜ੍ਹ ਦੇ PRTC ਡਿਪੂ ਵਿੱਚ ਕੱਚੇ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਨ੍ਹਾਂ ਦਾ ਓਵਰਟਾਈਮ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਸਾਡੇ ਵੱਲੋਂ ਗੇਟ ਰੈਲੀ ਕੀਤੀ ਗਈ।
ਮਾਮਲਾ ਇਹ ਹੈ ਵੀ ਚੰਡੀਗੜ੍ਹ ਡਿਪੂ ਦੀ ਜਿਹੜੀ ਮੈਨੇਜਮੈਂਟ ਹੈ, ਉਹ ਪਿਛਲੇ ਕਾਫੀ ਸਮੇਂ ਤੋਂ ਵਰਕਰਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਵੀ ਉਹਨਾਂ ਨੂੰ ਬਣਦਾ ਓਵਰਟਾਈਮ ਜਾਂ ਉਹਨਾਂ ਦੀਆਂ ਡਿਊਟੀਆਂ ਤਾਂ ਜਾਂ ਉਹ 25/11 ਜਥੇਬੰਦੀ ਦੇ ਜਿਹੜੇ ਲੀਡਰ ਨੇ, ਨੁਮਾਇੰਦੇ ਨੇ, ਉਹਨਾਂ ਨੂੰ ਵਾਰ-ਵਾਰ ਟਾਰਗੇਟ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਕਈ ਵਾਰ ਡਿਪੂ ਵੀ ਬੰਦ ਹੋਇਆ ਹੈ। ਤਾਂ MD PRTC ਨਾਲ ਬੈਠ ਕੇ ਇਸ ਮਸਲੇ ਦਾ ਹੱਲ ਵੀ ਕੱਢਿਆ ਗਿਆ ਵੀ ਜੋ ਬਣਦੀਆਂ ਰੋਟੇਸ਼ਨਾਂ ਨੇ, ਉਹਨਾਂ ਦਾ ਜਿੰਨਾ ਓਵਰਟਾਈਮ ਬਣਦਾ, ਜਿੰਨਾ ਉਹ ਮੰਗਦੇ ਨੇ, ਉਹ ਵੀ ਦਿੱਤਾ ਜਾਵੇ ਤੇ ਜਿਹੜੀਆਂ ਰੋਟੇਸ਼ਨਾਂ ਦੀ ਭੰਨ ਤੋੜ ਕੀਤੀ ਏ, ਉਹਨਾਂ ਨੂੰ ਦੁਬਾਰਾ ਉਸੇ ਤਰ੍ਹਾਂ ਬਹਾਲ ਕਰਕੇ ਵਰਕਰਾਂ ਨੂੰ ਡਿਊਟੀਆਂ ਤੋਂ ਅਪਸੈਟ ਨਾ ਕਰਦੇ ਹੋਏ ਉਹਨਾਂ ਨੂੰ ਬਣਦੇ ਰੂਟਾਂ ਤੇ ਡਿਊਟੀਆਂ ਤੇ ਜਿਹੜਾ ਡਿਊਟੀਆਂ ਕਰਵਾਈਆਂ ਜਾਣ, ਕਿਉਂਕਿ ਅਕਸਰ ਹੀ ਕੱਚੇ ਮੁਲਾਜ਼ਮ ਜਿਹੜੇ ਜ਼ਿਆਦਾਤਰ ਰੂਟ ਤੇ ਚੱਲਦੇ ਨੇ, ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹ ਅੰਦਰ ਦਫ਼ਤਰਾਂ ਦੇ ਵਿੱਚ ਡਿਊਟੀਆਂ ਕਰਦੇ ਨੇ। ਤਾਂ ਉਹਦਾ ਜਥੇਬੰਦੀ ਜਿਹੜੀ ਕਾਫੀ ਸਮੇਂ ਤੋਂ ਮੰਗ ਕਰ ਰਹੀ ਏ ਵੀ ਜਿਹੜਾ ਸਾਨੂੰ ਬਣਦਾ ਓਵਰਟਾਈਮ ਦਿੱਤਾ ਜਾਵੇ, ਪਰ ਉੱਥੋਂ ਦੀ ਮੈਨੇਜਮੈਂਟ ਦਾ ਜਿਹੜਾ ਅੜੀਅਲ ਰਵੱਈਆ ਹੈ, ਉਹ ਲਗਾਤਾਰ ਜਾਰੀ ਏ। ਉਹ ਵਾਰ-ਵਾਰ ਵਰਕਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਭੜਕਾ ਕੇ ਡਿਪੂ ਬੰਦ ਕਰਨ ਲਈ ਮਜਬੂਰ ਕਰਦੇ ਨੇ। ਤਾਂ ਉਹਦੇ ਸਬੰਧ ਦੇ ਵਿੱਚ ਅੱਜ ਪੰਜਾਬ ਦੇ 18 ਦੇ 18 ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਤਾਂ ਅਸੀਂ ਚੰਡੀਗੜ੍ਹ ਦੀ ਮੈਨੇਜਮੈਂਟ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇਕਰ ਚੰਡੀਗੜ੍ਹ ਡਿਪੂ ਦੇ ਵਰਕਰਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਨਾ ਕੀਤੇ ਗਏ, ਤਾਂ ਅਸੀਂ ਇਸ 5 ਤਰੀਕ ਨੂੰ, 8ਵੇਂ ਮਹੀਨੇ ਦੀ 5 ਤਰੀਕ ਨੂੰ ਅਸੀਂ ਚੰਡੀਗੜ੍ਹ ਡਿਪੂ ਦੇ General Manager ਦਾ ਘਿਰਾਓ ਕਰਾਂਗੇ।
ਸਾਡਾ ਮਸਲਾ ਜੀ, ਚੰਡੀਗੜ੍ਹ ਡਿਪੂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਵਰਕਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਬੜੀ ਹੈਰਾਨੀ ਦੀ ਗੱਲ ਆ ਵੀ 9 ਡਿਪੂ PRTC ਨੇ, 9 ਦੇ 9 ਡਿਪੂਆਂ ਦੇ ਵਿੱਚ ਰੂਲ ਇੱਕ ਨੇ, ਪਰ ਉਹਨਾਂ ਰੂਲਾਂ ਨੂੰ ਚੰਡੀਗੜ੍ਹ ਡਿਪੂ ਦੇ ਵਿੱਚ ਨਹੀਂ ਮੰਨਿਆ ਜਾ ਰਿਹਾ। ਕਹਿਣ ਤੋਂ ਭਾਵ ਜਿਹੜਾ ਓਵਰਟਾਈਮ ਹੈ, ਓਵਰਟਾਈਮ ਦਾ ਰੂਲ ਹੈ ਜਿਹੜਾ ਇੱਕੋ ਰੂਲ ਹੈ, ਉਹ ਰੂਲ ਨੂੰ ਚੰਡੀਗੜ੍ਹ ਡਿਪੂ ਦੇ ਵਿੱਚ ਨਹੀਂ ਮੰਨਿਆ ਜਾ ਰਿਹਾ, 8 ਡਿਪੂਆਂ ਦੇ ਵਿੱਚ ਮੰਨਿਆ ਜਾ ਰਿਹਾ। ਪਰ ਉਹਨਾਂ ਵਰਕਰਾਂ ਨੂੰ ਜਿਹੜਾ ਬਣਦਾ ਓਵਰਟਾਈਮ ਹੈ, ਜਿਹੜੀ ਬਣਦਾ ਉਹਨਾਂ ਦੀ ਤਨਖਾਹ, ਵੇਤਨ, ਉਹ ਨਹੀਂ ਦਿੱਤਾ ਜਾ ਰਿਹਾ, ਜਿਹਦੇ ਰੋਸ ਵਜੋਂ ਚੰਡੀਗੜ੍ਹ ਡਿਪੂ ਪਹਿਲਾਂ ਕਈ ਵਾਰ ਬੰਦ ਹੋ ਚੁੱਕਿਆ ਹੈ, ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ। ਤਾਂ General Manager ਨੇ ਭਰੋਸਾ ਦਿੱਤਾ ਸੀ ਵੀ ਜਿਹੜਾ ਤੁਹਾਨੂੰ ਬਣਦਾ ਓਵਰਟਾਈਮ ਹੈ ਉਹ ਸਹੀ ਦੇ ਦਿੱਤਾ ਜਾਊਗਾ, ਪਰ ਉਸ ਤੋਂ ਬਾਅਦ ਜਿਹੜੀਆਂ ਰੋਟੇਸ਼ਨਾਂ ਨੂੰ ਤੋੜ ਦਿੱਤਾ ਗਿਆ, ਜੋ 10 ਸਾਲਾਂ ਤੋਂ ਪੁਰਾਣੀਆਂ ਰੋਟੇਸ਼ਨਾਂ ਚੱਲਦੀਆਂ ਆ ਰਹੀਆਂ ਸੀ। ਰੋਟੇਸ਼ਨ ਤੋਂ ਭਾਵ ਜਿਵੇਂ ਮੰਨ ਲਓ ਕੋਈ ਆਪਣੀ ਬੜੂ ਸਾਹਿਬ ਗੱਡੀ ਜਾ ਰਹੀ ਹੈ ਬਠਿੰਡਾ ਤੋਂ ਬੜੂ ਸਾਹਿਬ, ਉਹਨੂੰ ਤੋੜ ਕੇ ਬਠਿੰਡਾ ਤੋਂ ਚੰਡੀਗੜ੍ਹ ਤੱਕ ਕਰ ਦਿੱਤੀ ਜਾਵੇ, ਤਾਂ ਇਦਾਂ ਰੋਟੇਸ਼ਨਾਂ ਨੂੰ ਤੋੜ ਕੇ ਓਵਰਟਾਈਮ ਘਟਾ ਦਿੱਤਾ ਤੇ ਵਰਕਰਾਂ ਦਾ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।